ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਮੇਰੇ ਭੈਣ ਭਰਾਵਾਂ ਨੂੰ। ਮੇਰੇ ਚੈਨਲ ਰੋਜ਼ ਨਵੀਂ ਚਰਚਾ ਤੇ ਪਿਆਰ ਭਰਿਆ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਜਿਹੜੀ ਚਰਚਾ ਲੈ ਕੇ ਆਏ ਆ, ਜਿਸ ਰਿਸ਼ਤੇ ਦੀ ਚਰਚਾ ਲੈ ਕੇ ਆਏ ਆ, ਉਹ ਰਿਸ਼ਤਾ ਦੁਨੀਆ ਦਾ ਬੜਾ ਅਨਮੋਲ ਜਿਹਾ ਰਿਸ਼ਤਾ ਹੈ, ਜੇ ਉਹਨੂੰ ਸਮਝਿਆ ਜਾਏ ਤਾਂ। ਠੀਕ ਹੈ ਨਾ ਜੀ? ਰਿਸ਼ਤੇ ਸਾਰੇ ਹੀ ਅਨਮੋਲ ਹੁੰਦੇ ਨੇ ਤੇ ਕੁਝ ਕੁ ਰਿਸ਼ਤੇ ਬਹੁਤ ਜ਼ਿਆਦਾ ਅਨਮੋਲ ਹੁੰਦੇ ਨੇ, ਠੀਕ ਹੈ ਨਾ, ਕਿ ਜਿਹੜੇ ਰਿਸ਼ਤਿਆਂ ਦੀ ਆਪਾਂ ਨੂੰ ਕਦਰ ਕਰਨੀ ਚਾਹੀਦੀ ਹੈ, ਰਿਸ਼ਤਿਆਂ ਦੀ ਸੰਭਾਲ ਕਰਨੀ ਚਾਹੀਦੀ ਹੈ, ਰਿਸ਼ਤਿਆਂ ਦਾ ਮਾਣ ਰੱਖਣਾ ਚਾਹੀਦਾ ਹੈ, ਠੀਕ ਹੈ। ਤੇ ਅੱਜ ਆਪਾਂ ਜਿਹੜੇ ਰਿਸ਼ਤੇ ਤੇ ਚਰਚਾ ਕਰਨੀ ਹੈ, ਉਹ ਹੈ ਇੱਕ ਨੂੰਹ ਤੇ ਇੱਕ ਸੱਸ। ਠੀਕ ਹੈ ਨਾ ਜੀ? ਅੱਜ ਆਪਾਂ ਨੂੰਹ ਤੇ ਸੱਸ ਦੇ ਰਿਸ਼ਤੇ ਦੀ ਚਰਚਾ ਕਰਾਂਗੇ। ਤੇ ਲੋ ਜੀ, ਫਿਰ ਆਪਾਂ ਸਟਾਰਟ ਕਰਦੇ ਹਾਂ ਕਿ ਨੂੰਹ ਦੀ ਜਰਨੀ ਜਿਹੜੀ ਹੈ, ਕਿਉਂਕਿ ਜ਼ਿਆਦਾਤਰ ਆਪਾਂ ਨੂੰਹ ਤੇ ਸੱਸ ਦਾ, ਕਿਉਂਕਿ ਸੱਸ ਤਾਂ ਪਹਿਲਾਂ ਹੀ ਆਪਣੇ ਘਰ ਦੇ ਵਿੱਚ ਹੈ, ਤੇ ਨੂੰਹ ਦੀ ਜਰਨੀ ਜਿਹੜੀ ਹੈ, ਯਾਨੀ ਕਿ ਨੂੰਹ ਦਾ ਜਿਹੜਾ ਸਫ਼ਰ ਹੈ, ਉਹ ਸਹੁਰੇ ਘਰ ਆ ਕੇ ਸਟਾਰਟ ਹੁੰਦਾ ਹੈ। ਤੇ ਲੋ ਜੀ, ਜਦੋਂ ਸ਼ਾਦੀ ਹੋ ਕੇ ਨੂੰਹ ਆਉਂਦੀ ਹੈ, ਦੋ ਚਾਰ ਕੁ ਦਿਨ ਤਾਂ ਬੜਾ ਹੀ ਵਧੀਆ ਜੇ ਲੰਘਦੇ ਆ, ਤੇ ਹੌਲੀ ਹੌਲੀ ਫਿਰ ਥੋੜ੍ਹਾ ਜਿਹਾ ਜਿਵੇਂ ਨਾ ਰਿਸ਼ਤਾ ਫਿੱਕਾ ਪੈਣ ਲੱਗ ਜਾਂਦਾ ਹੈ। ਤੇ ਫਿੱਕਾ ਕਿਉਂ ਪੈਂਦਾ ਹੈ? ਉਹਦੇ ਵਿੱਚ ਸਭ ਤੋਂ ਵੱਡਾ ਰੋਲ ਜਿਹੜਾ ਹੈ, ਉਹ ਸੱਸ ਦਾ ਹੈ। ਦੇਖੋ ਜੀ, ਰੋਲ ਤਾਂ ਸਾਰਿਆਂ ਨੇ ਆਪਣਾ ਆਪਣਾ ਨਿਭਾਉਣਾ ਹੁੰਦਾ, ਪਰ ਸੱਸ ਦਾ ਰੋਲ ਜਿਹੜਾ ਹੈ ਉਹ ਬਹੁਤ ਵੱਡਾ ਹੁੰਦਾ ਹੈ। ਮੇਨ ਰੋਲ ਸੱਸ ਦਾ ਹੁੰਦਾ ਹੈ। ਜੇ ਦੇਖੋ ਹੁਣ ਨੂੰਹ ਜਿਹੜੀ ਹੈ, ਉਹ ਹੁਣ ਆਪਣੇ ਮਾਂ-ਬਾਪ ਨੂੰ, ਆਪਣੇ ਪਰਿਵਾਰ ਨੂੰ ਛੱਡ ਕੇ ਆਈ ਹੈ। ਦੇਖੋ, ਉਹਨੇ 20 ਸਾਲ, 22 ਸਾਲ, 24 ਸਾਲ, ਜੋ ਵੀ ਮਤਲਬ ਅੱਜ ਕੱਲ੍ਹ ਦਾ ਟਾਈਮ ਚੱਲ ਰਿਹਾ ਹੈ ਕਿ 18 ਸਾਲ ਦਾ ਤਾਂ ਕੋਈ ਨਹੀਂ ਦੇਖੋ ਸ਼ਾਦੀ ਕਰਦੇ, 20-22 ਤੋਂ ਬਾਅਦ ਹੀ ਸਭ ਮਤਲਬ ਸ਼ਾਦੀਆਂ ਹੁੰਦੀਆਂ। ਤੇ ਹੁਣ ਜਦੋਂ ਦੇਖੋ ਜੀ ਨੂੰਹ ਆਈ ਹੈ ਸਹੁਰੇ ਘਰ, ਤੇ ਸੱਸ ਦਾ ਕੀ ਫਰਜ਼ ਹੈ ਕਿ ਉਹਨੂੰ ਨੂੰਹ ਨਹੀਂ, ਉਹਨੂੰ ਆਪਣੀ ਧੀ, ਆਪਣੀ ਬੇਟੀ ਬਣਾ ਕੇ ਰੱਖੇ, ਤਾਂ ਕਿ ਉਹਨੂੰ ਜਿਹੜਾ ਹੈ ਆਪਣੇ ਪੇਕੇ ਘਰ ਦੀ ਕਮੀ ਮਹਿਸੂਸ ਨਾ ਹੋਏ। ਠੀਕ ਹੈ ਨਾ ਜੀ? ਕਿਉਂਕਿ ਨੂੰਹ ਆਪਣਾ ਪਰਿਵਾਰ ਛੱਡ ਕੇ ਆਈ ਹੈ ਤੇ ਇਸ ਕਰਕੇ ਉਹਨੂੰ ਪਰਿਵਾਰ ਦੇ ਵਿੱਚ ਐਡਜਸਟ ਕਰਨ ਵਾਸਤੇ ਟਾਈਮ ਲੱਗਦਾ ਹੈ।
ਕਿਉਂਕਿ ਉਹ ਪਰਿਵਾਰ ਦੇ ਸੁਭਾਅ ਤੋਂ ਨਹੀਂ ਜਾਣੂ, ਪਰਿਵਾਰ ਦੇ ਰੱਖ ਰਖਾਓ ਤੋਂ ਨਹੀਂ ਜਾਣੂ, ਪਰਿਵਾਰ ਦੇ ਮੈਂਬਰਾਂ ਦੇ ਨਾਲ ਤਾਲਮੇਲ ਕਿਹਦੇ ਨਾਲ ਕਿੰਨਾ ਕਿਵੇਂ ਰੱਖਣਾ ਹੈ, ਉਹ ਉਸ ਚੀਜ਼ ਤੋਂ ਜਾਣੂ ਨਹੀਂ ਹੈ। ਤੇ ਦੇਖੋ ਜੀ, ਉਹ ਫਰਜ਼ ਜਿਹੜਾ ਹੈ ਉਹ ਕਿਹਨੇ ਨਿਭਾਉਣਾ ਹੈ? ਉਹ ਸੱਸ ਨੇ ਨਿਭਾਉਣਾ ਹੈ। ਸੱਸ ਆਪਣੀ ਨੂੰਹ ਨੂੰ ਦੱਸੇ ਵੀ ਬੇਟਾ ਜੀ, ਆਪਣੇ ਘਰੇ ਆਹ ਸਬਜ਼ੀ ਇਸ ਤਰੀਕੇ ਦੇ ਨਾਲ ਬਣਦੀ ਹੈ, ਜਾਂ ਆਪਣੇ ਘਰੇ ਸਵੇਰ ਦਾ ਉੱਠਣ ਦਾ ਟਾਈਮ ਕੀ ਹੈ, ਜਾਂ ਕਿਸ ਤਰ੍ਹਾਂ ਦਾ ਮਤਲਬ ਕਿ ਸਾਰਿਆਂ ਦਾ ਵਿਹਾਰ ਹੈ, ਹੈ ਨਾ। ਉਹ ਆਪਾਂ ਨੂੰ ਮਤਲਬ ਕਿ ਨੂੰਹ ਨੂੰ ਸੱਸ ਨੇ ਦੱਸਣਾ ਹੁੰਦਾ ਹੈ, ਕਿਉਂਕਿ ਬਾਕੀ ਜਿਹੜੇ ਰਿਸ਼ਤੇ ਨੇ ਉਹ ਇਸ ਚੀਜ਼ ਦੀ ਪਰਵਾਹ ਨਹੀਂ ਕਰਦੇ, ਪਰ ਸੱਸ ਨੂੰ ਪਰਿਵਾਰ ਨੂੰ ਜੋੜ ਕੇ ਰੱਖਣਾ ਹੁੰਦਾ ਹੈ ਤੇ ਸੱਸ ਨੂੰ ਹੀ ਜਾਣੂ ਕਰਵਾਉਣਾ ਹੁੰਦਾ ਹੈ ਕਿ ਬਈ ਤੁਹਾਡੇ ਸਹੁਰੇ ਦਾ ਸੁਭਾਅ ਕਿਹੋ ਜਿਹਾ ਹੈ, ਤੁਹਾਡੇ ਜੇਠ ਦਾ ਸੁਭਾਅ ਕਿਹੋ ਜਿਹਾ ਹੈ, ਦਿਓਰ ਦਾ ਸੁਭਾਅ ਕਿਹੋ ਜਿਹਾ ਹੈ, ਨਨਾਣ ਦਾ ਸੁਭਾਅ ਕਿਹੋ ਜਿਹਾ ਹੈ, ਵੀ ਤੁਸੀਂ ਉਹਨਾਂ ਦੇ ਨਾਲ ਗੱਲ ਕਿਸ ਤਰ੍ਹਾਂ ਕਰਨੀ ਹੈ, ਠੀਕ ਹੈ ਨਾ। ਕਿਉਂਕਿ ਉਹ ਨਵੀਂ ਆਈ ਹੈ ਤੇ ਉਹਨੂੰ ਨਹੀਂ ਪਤਾ। 2-4 ਦਿਨ ਜਿਹੜੇ ਰਿਸ਼ਤੇ ਹੁੰਦੇ ਨੇ ਨਾ, ਉਹ ਬੜੇ ਪਿਆਰੇ ਤੇ ਮਿੱਠੇ ਮਿੱਠੇ ਲੱਗਦੇ ਨੇ, ਤੇ ਫਿਰ ਜਦੋਂ ਕਿਤੇ ਨੂੰਹ ਦੇ ਕੋਲੋਂ ਕੋਈ ਊਚ ਨੀਚ ਹੋ ਜਾਂਦੀ ਹੈ ਤੇ ਫਿਰ ਤੂੰ ਤੂੰ ਮੈਂ ਮੈਂ ਤੇ ਗੱਲ ਆ ਜਾਂਦੀ ਹੈ। ਤੇ ਸੱਸ ਨੂੰ ਹੀ ਇਸ ਰਿਸ਼ਤੇ ਨੂੰ ਜਿਹੜਾ ਹੈ ਮਾਣ ਵੀ ਦੇਣਾ ਚਾਹੀਦਾ ਹੈ, ਸਤਿਕਾਰ ਵੀ ਦੇਣਾ ਚਾਹੀਦਾ ਹੈ ਸੱਸ ਨੂੰ, ਤੇ ਅੱਗੋਂ ਨੂੰਹ ਨੂੰ ਵੀ ਓਨਾ ਹੀ ਮਾਣ ਸਤਿਕਾਰ ਵੀ ਦੇਣਾ ਚਾਹੀਦਾ ਹੈ ਕਿ ਜਿਸ ਤਰ੍ਹਾਂ ਉਹ ਆਪਣੀ ਮਾਂ ਨੂੰ ਦਿੰਦੀ ਹੈ। ਕਿਉਂਕਿ ਇੱਕ ਮਾਂ ਨੇ ਜੰਮਿਆ ਹੈ, ਪਾਲਿਆ ਹੈ, ਸਾਂਭਿਆ ਹੈ, ਜਿੰਨੀ ਉਹ ਉਹਨੂੰ ਸਿੱਖਿਆ ਦੇ ਸਕਦੀ ਸੀ ਉਹਨੇ ਦਿੱਤੀ। ਪਰ ਧੀ ਮਾਪਿਆਂ ਦੇ ਘਰ ਲਾਡਲੀ ਪਲਦੀ ਹੈ ਤੇ ਇੱਕ ਕਹਾਵਤ ਹੈ ਕਿ ਮਾਵਾਂ ਲਾਡ ਲਡਾ ਧੀਆਂ ਨੂੰ ਵਿਗਾੜਦੀਆਂ, ਸੱਸਾਂ ਦੇ ਦੇ ਮੱਤਾਂ ਉਮਰ ਸਵਾਰਦੀਆਂ। ਇਹ ਸੱਚ ਹੈ, ਇਹ ਇੱਕ ਕੌੜਾ ਸੱਚ ਹੈ ਜਿਹਨੂੰ ਕਦੇ ਕਦੇ ਲੋਕ ਐਕਸੈਪਟ ਨਹੀਂ ਕਰਦੇਗੇ, ਕਿਉਂਕਿ ਧੀ ਜਦੋਂ ਮਾਂ ਬਾਪ ਦੇ ਘਰ ਹੁੰਦੀ ਹੈ ਤੇ ਲਾਡਾਂ ਨਾਲ ਹੀ ਪਲਦੀ ਹੈ, ਫਿਰ ਸਹੁਰੇ ਆ ਕੇ ਜ਼ਿੰਮੇਵਾਰੀਆਂ ਪੈਂਦੀਆਂ ਨੇ ਤੇ ਫਿਰ ਸੱਸ ਚੰਗੇ ਮਾੜੇ ਕੰਮ ਤੋਂ ਵੀ ਟੋਕ ਦਿੱਤੀ ਹੈ, ਵੀ ਟੋਕ ਦਿੰਦੀ ਹੈ, ਟੋਕਾ ਟੋਕੀ ਕਰਦੀ ਹੈ, ਹੈ ਨਾ। ਤੇ ਫਿਰ ਉਹ ਨੂੰਹ ਨੂੰ ਚੰਗਾ ਨਹੀਂ ਲੱਗਦਾ। ਤੇ ਨੂੰਹ ਨੂੰ ਵੀ ਓਨਾ ਹੀ ਇੱਜ਼ਤ ਮਾਣ ਆਪਣੀ ਸੱਸ ਨੂੰ ਦੇਣਾ ਚਾਹੀਦਾ ਹੈ ਤੇ ਸੱਸ ਨੂੰ ਵੀ ਓਨਾ ਹੀ ਇੱਜ਼ਤ ਮਾਣ ਦੇਣਾ ਚਾਹੀਦਾ ਹੈ। ਸੱਸ ਨੂੰ ਹਮੇਸ਼ਾ ਨੂੰਹ ਦੇ ਨਾਲ ਇੱਕ ਬੇਟੀ, ਇੱਕ ਧੀ ਵਾਲਾ ਜਿਹੜਾ ਹੈ ਵਿਹਾਰ ਕਰਨਾ ਚਾਹੀਦਾ ਹੈ, ਤਾਂ ਕਿ ਉਹਨੂੰ ਆਪਣੀ ਮਾਂ ਦੀ ਕਮੀ ਮਹਿਸੂਸ ਨਾ ਹੋਵੇ, ਠੀਕ ਹੈ ਨਾ। ਜੇ ਹੁਣ ਮੰਨ ਲਓ ਤੁਹਾਡੀ ਨੂੰਹ ਨੌਕਰੀ ਕਰਦੀ ਹੈ ਤੇ ਉਹਨੂੰ ਉਹਦੇ ਪੇਕਿਆਂ ਦੇ ਘਰ ਉੱਠ ਕੇ ਰੋਟੀ ਨਹੀਂ ਬਣਾਉਣੀ ਪੈਂਦੀ, ਉਹਦੀ ਮਾਂ ਉਹਦੇ ਵਾਸਤੇ ਟਿਫਨ ਬਣਾ ਕੇ ਰੈਡੀ ਰੱਖਦੀ ਹੈ ਤੇ ਬੇਟੀ ਲੈ ਕੇ ਚਲੀ ਜਾਂਦੀ, ਵਾਪਸ ਆਉਂਦੀ ਹੈ, ਮਾਂ ਫਿਰ ਖਾਣਾ ਬਣਾ ਕੇ ਰੱਖਦੀ ਹੈ ਕਿ ਬੇਟੀ ਨੇ ਸਾਰੇ ਦਿਨ ਦੇ ਥੱਕੇ ਹੋਏ ਹੋਣਾ। ਪਰ ਸਹੁਰੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਪਰ ਮੇਰਾ ਮੰਨਣਾ ਹੈ ਕਿ ਮੰਨ ਲਓ ਜੀ ਸਵੇਰੇ ਹੁਣ ਨੂੰਹ ਨੇ ਨੌਕਰੀ ਜਾਣਾ ਹੈ ਤੇ ਸੱਸ ਨੂੰਹ ਦੇ ਆਉਣ ਤੋਂ ਪਹਿਲਾਂ ਵੀ ਤਾਂ ਸਾਰੇ ਕੰਮ ਕਰਦੀ ਹੈ ਨਾ।
ਮੰਨ ਲਓ ਆਪਣੀ ਬੇਟੀ ਵਾਸਤੇ ਟਿਫਨ ਬਣਾਉਂਦੀ ਹੈ, ਆਪਣੇ ਬੇਟੇ ਵਾਸਤੇ ਟਿਫਨ ਬਣਾਉਂਦੀ ਹੈ, ਅਗਰ ਆਦਮੀ ਨੌਕਰੀ 'ਤੇ ਜਾ ਰਿਹਾ ਹੈ ਜਾਂ ਕੰਮ 'ਤੇ ਜਾ ਰਿਹਾ, ਉਹਨਾਂ ਦੇ ਵਾਸਤੇ ਵੀ ਟਿਫਨ ਬਣਾ ਰਹੀ ਹੈ ਨਾ, ਤੇ ਇੱਕ ਟਿਫਨ ਨੂੰਹ ਦਾ ਬਣਾਉਣ ਦੇ ਵਿੱਚ ਕੀ ਹਰਜ? ਅਗਰ ਨੂੰਹ ਦੇ ਆਉਂਦਿਆਂ ਹੀ ਸੱਸ ਕਵੇ ਜੀ ਨਹੀਂ, ਹੁਣ ਮੈਂ ਕੋਈ ਕੰਮ ਨਹੀਂ ਕਰਨਾ ਗਾ ਤੇ ਹੁਣ ਇਹਦੀ ਜ਼ਿੰਮੇਵਾਰੀ ਹੈ, ਇਹ ਨੌਕਰੀ ਛੱਡ ਦੇਵੇ ਜਾਂ ਇਹ ਆਪਦੇ ਸਾਰੇ ਕੰਮ ਕਰਕੇ ਜਾਏ, ਤੇ ਦੇਖੋ ਜੀ, ਦਫ਼ਤਰਾਂ ਦੇ ਵਿੱਚ ਨੌਕਰੀਆਂ ਇੰਨੀਆਂ ਸੌਖੀਆਂ ਕਰਨੀਆਂ ਨਹੀਂ ਹੈ। ਬਹੁਤ ਮਤਲਬ ਕਿ ਬੋਝ ਹੁੰਦਾ ਹੈ, ਬਹੁਤ ਬਰਡਨ ਹੁੰਦਾ ਹੈ ਨੌਕਰੀਆਂ ਦਾ, ਤੇ ਘਰੋਂ ਹੀ ਬੰਦਾ ਸਵੇਰੇ ਖੱਪ ਖਪਾ ਕੇ ਜਾਏਗਾ ਤੇ ਕਿਵੇਂ ਨੌਕਰੀ ਕਰੇਗਾ? ਔਰ ਅਗਰ ਬੱਚਾ ਪੜ੍ਹਿਆ ਲਿਖਿਆ ਹੈ, ਉਹ ਨੌਕਰੀ ਨਾ ਕਰੇ ਤਾਂ ਉਹਦੀ ਪੜ੍ਹਾਈ ਲਿਖਾਈ ਕਿਸੇ ਕੰਮ ਨਹੀਂ ਆਉਂਦੀ ਗੀ। ਤੇ ਇਸ ਕਰਕੇ ਥੋੜ੍ਹਾ ਜਿਹਾ ਸੱਸ ਨੂੰ ਇਸ ਚੀਜ਼ ਦੇ ਨਾਲ ਸੋਚਣਾ ਚਾਹੀਦਾ ਹੈ ਕਿ ਉਹ ਆਪਣੀ ਨੂੰਹ ਦੇ ਨਾਲ ਥੋੜ੍ਹਾ ਜਿਹਾ ਕੰਪਰੋਮਾਈਜ਼ ਕਰੇ, ਤਾਂ ਕਿ ਉਹਨੂੰ ਵੀ ਸਵੇਰੇ ਟਿਫਨ ਬਣਾ ਕੇ ਦੇ। ਔਰ ਫਿਰ ਨੂੰਹ ਨੂੰ ਵੀ ਇਹੀ ਸੋਚਣਾ ਚਾਹੀਦਾ ਹੈ ਕਿ ਦੇਖੋ ਜੀ, ਸਵੇਰੇ ਮੇਰੀ ਸੱਸ ਮੈਨੂੰ ਟਿਫਨ ਬਣਾ ਕੇ ਦਿੰਦੀ ਹੈ ਤੇ ਸ਼ਾਮ ਨੂੰ ਮੈਂ ਆ ਕੇ ਸ਼ਾਮ ਦਾ ਖਾਣਾ ਮੈਂ ਬਣਾਵਾਂ, ਠੀਕ ਹੈ। ਦੇਖੋ, ਥੱਕੀ ਟੁੱਟੀ ਤਾਂ ਆਉਂਦੀ ਹੀ ਹੈ ਨੂੰਹ, ਇਸ ਗੱਲ 'ਚ ਤੇ ਕੋਈ ਸ਼ਿਕਵਾ ਨਹੀਂ ਹੈ, ਕੋਈ ਸ਼ਿਕਾਇਤ ਨਹੀਂ ਹੈ। ਥੱਕ ਕੇ ਤਾਂ ਉਹ ਆਉਂਦੀ ਹੈ, ਪਰ ਫਿਰ ਵੀ ਉਹਨੂੰ ਇਹ ਸੋਚਣਾ ਪਏਗਾ ਕਿ ਦੇਖੋ, ਇੱਕ ਟਾਈਮ ਮੈਨੂੰ ਖਾਣਾ ਬਣਿਆ ਹੋਇਆ ਮਿਲਦਾ ਹੈ ਕਿ ਸਵੇਰੇ ਨਾਸ਼ਤਾ ਵੀ ਬਣਾ ਕੇ ਦਿੰਦੀ ਹੈ ਸੱਸ, ਦੁਪਹਿਰ ਦਾ ਟਿਫਨ ਵੀ ਦੇ ਦਿੰਦੀ ਹੈ, ਠੀਕ ਹੈ ਨਾ? ਤੇ ਹੁਣ ਰਾਤ ਨੂੰ ਆ ਕੇ ਫਿਰ ਨੂੰਹ ਨੂੰ ਵੀ ਥੋੜ੍ਹਾ ਜਿਹਾ ਸੋਚਣਾ ਪਏਗਾ, ਕਿਉਂਕਿ ਦੋਵਾਂ ਧਿਰਾਂ ਨੂੰ ਇੱਕ ਦੂਜੇ ਦੇ ਜਿਹੜੇ ਨੇ ਮਤਲਬ ਕਿ ਸੁਭਾਅ ਨੂੰ ਸਮਝਣਾ ਪਏਗਾ, ਠੀਕ ਹੈ ਨਾ? ਦੋਵਾਂ ਨੂੰ ਕੰਪਰੋਮਾਈਜ਼ ਕਰਨਾ ਪਏਗਾ। ਤੇ ਜੇ ਆਪਾਂ ਇਹ ਚੀਜ਼ਾਂ ਦਾ ਧਿਆਨ ਰੱਖੀਏ, ਠੀਕ ਹੈ, ਤੇ ਨੂੰਹ ਆ ਕੇ ਰਾਤ ਦਾ ਖਾਣਾ ਅਗਰ ਬਣਾ ਲਏ, ਸਾਰੇ ਕੰਮ ਕਰੇ ਕਿ ਮੰਮੀ ਜੀ ਚਲੋ ਕੋਈ ਗੱਲ ਨਹੀਂ, ਤੁਸੀਂ ਸਵੇਰ ਦੇ ਕਰ ਰਹੇ ਹੋ, ਹੁਣ ਮੈਂ ਕਰ ਦਿੰਦੀ, ਠੀਕ ਹੈ। ਫਿਰ ਸੱਸ ਕਹੇ ਚੱਲ ਕੋਈ ਨਹੀਂ ਪੁੱਤ, ਤੂੰ ਰੋਟੀ ਰਾਟੀ ਬਣਾ, ਮੈਂ ਤੈਨੂੰ ਸਬਜ਼ੀ ਕੱਟ ਦਿੰਦੀ ਹਾਂ, ਸਵੇਰ ਦਾ ਆਪਣਾ ਕੰਮ ਥੋੜ੍ਹਾ ਜਿਹਾ ਸੌਖਾ ਹੋ ਜਾਏਗਾ, ਹੈ ਨਾ? ਜਦੋਂ ਆਪਾਂ ਮਿਲ ਜੁਲ ਕੇ ਚੱਲਦੇ ਹਾਂ ਤੇ ਕੰਮ ਜਿਹੜਾ ਹੈ ਬਹੁਤ ਵਧੀਆ ਚੱਲਦਾ ਹੈ ਤੇ ਰੱਖ ਰਖਾਓ ਵੀ ਵਧੀਆ ਹੋ ਜਾਂਦਾ ਹੈ। ਤੇ ਕਦੀ ਕਦੀ ਆ ਕੇ ਫਿਰ ਕੱਪੜੇ ਲੱਤੇ ਤੋਂ ਵੀ ਆ ਕੇ ਥੋੜ੍ਹਾ ਜਿਹਾ ਮਨ ਮੁਟਾਵ ਹੋਣ ਲੱਗ ਜਾਂਦਾ ਹੈ ਕਿ ਬੇਟੀ ਵਾਸਤੇ ਦੋ ਸੂਟ ਬਣਾਏ ਨੇ ਤੇ ਨੂੰਹ ਵਾਸਤੇ ਨਹੀਂ ਬਣਾਇਆ। ਕਿਉਂ? ਕਿਉਂਕਿ ਨੂੰਹ ਆਪਣੇ ਪੇਕਿਆਂ ਤੋਂ ਲਿਆਏ ਜਾਂ ਨੂੰਹ ਕਮਾ ਰਹੀ ਹੈ ਤਾਂ ਉਹ ਆਪਣਾ ਬਣਾਏ। ਨਹੀਂ, ਉਹ ਵੀ ਸੱਸ ਦੀ ਜ਼ਿੰਮੇਵਾਰੀ ਹੈ ਕਿ ਅਗਰ ਬੇਟੀ ਵਾਸਤੇ ਸੂਟ ਬਣਾਇਆ ਤੇ ਬਰਾਬਰ ਨੂੰਹ ਵਾਸਤੇ ਵੀ ਬਣਾਉਣਾ ਚਾਹੀਦਾ ਹੈ। ਕਿਉਂ? ਕਿਉਂਕਿ ਬੇਟੀ ਬੇਗਾਨੇ ਘਰ ਚਲੀ ਗਈ ਹੈ, ਤੁਹਾਨੂੰ ਕੋਈ ਵੀ ਦੁੱਖ ਤਕਲੀਫ ਹੋਏਗਾ ਤੇ ਜਿੰਨਾ ਤੁਸੀਂ ਨੂੰਹ ਨੂੰ ਪਿਆਰ ਦਿਓਗੇ ਨਾ, ਸੱਚ ਜਾਣਿਓ, ਨੂੰਹ ਜਦੋਂ ਵੀ ਤੁਸੀਂ ਕਿਤੇ ਬਿਮਾਰ ਹੋਵੋਗੇ ਨਾ, ਨੂੰਹ ਤੁਹਾਡਾ ਜ਼ਰੂਰ ਤੋਂ ਜ਼ਰੂਰ, ਕਿਉਂਕਿ ਉਹ ਦੇਖੇਗੀ ਕਿ ਉਹਨੂੰ ਇੰਨਾ ਪਿਆਰ ਮਿਲਿਆ ਹੈ ਨਾ, ਤੇ ਉਹ ਤੁਹਾਡੇ ਬਿਮਾਰ ਹੋਣ ਤੇ ਪਰੇਸ਼ਾਨ ਵੀ ਹੋਏਗੀ ਔਰ ਤੁਹਾਡੀ ਸੇਵਾ ਵੀ ਕਰੇਗੀ। ਮਤਲਬ ਇਹ ਇੱਕ ਨਾ ਹਕੀਕਤ ਹੈ। ਕਿਉਂਕਿ ਅੱਜ ਕੱਲ੍ਹ ਲੋਕ ਕਿਉਂ ਕਹਿੰਦੇ ਨੇ ਕਿ ਵੀ ਨੂੰਹਾਂ ਬੜੀਆਂ ਖਰਾਬ ਹੈ? ਕਿਉਂਕਿ ਸੱਸ ਨੂੰਹ ਦੇ ਆਉਣ ਤੇ ਪਹਿਲਾਂ ਹੀ ਬਹੁਤ ਸਾਰੀਆਂ ਡਿਮਾਂਡਾਂ ਰੱਖ ਲੈਂਦੀ ਏ, ਦਾਜ ਦਹੇਜ ਦੀਆਂ ਵਗੈਰਾ ਵਗੈਰਾ, ਮਤਲਬ ਕਿ ਆਹ ਨਹੀਂ ਦਿੱਤਾ ਤੇਰੇ ਪੇਕਿਆਂ ਨੇ, ਉਹ ਨਹੀਂ ਦਿੱਤਾ। ਦੇਖੋ ਜੀ, ਲੈਣ ਦੇਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਨਾ, ਇਹਨਾਂ ਤੋਂ ਆਪਾਂ ਨੂੰ ਥੋੜ੍ਹਾ ਜਿਹਾ ਪਿੱਛੇ ਹਟ ਕੇ ਸੋਚਣਾ ਪਏਗਾ ਕਿ ਸਭ ਤੋਂ ਵੱਡਾ ਦਾਨ ਹੁੰਦਾ ਹੈ ਕੰਨਿਆ ਦਾ। ਜਿਨ੍ਹਾਂ ਨੇ ਆਪਾਂ ਨੂੰ ਧੀ ਦੇ ਦਿੱਤੀ, ਉਹਨਾਂ ਦਾ ਪਿੱਛੇ ਕੀ ਰਹਿ ਗਿਆ?
ਹੈ ਨਾ? ਉਹਨਾਂ ਨੇ ਸਭ ਕੁਝ ਤੁਹਾਨੂੰ ਦੇ ਦਿੱਤਾ, ਪਾਲਿਆ ਪੋਸਿਆ, ਪੜ੍ਹਾਇਆ ਲਿਖਾਇਆ, ਨੌਕਰੀ 'ਤੇ ਲਾਇਆ, ਤੇ ਉਸ ਨੌਕਰੀ ਦੀ ਕਮਾਈ ਅੱਜ ਤੁਹਾਡੇ ਘਰੇ ਆ ਰਹੀ ਹੈ, ਤੇ ਤੁਸੀਂ ਜਿੰਨਾ ਮਰਜ਼ੀ ਦਾਜ ਦਹੇਜ ਬਣਾ ਲਓ। ਇਹ ਇੱਕ ਸਮਝਦਾਰ ਸੱਸ ਦੀ ਸੋਚ ਜਿਹੜੀ ਹੈ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਜ਼ਿਆਦਾਤਰ ਸੱਸਾਂ ਦੀ ਸੋਚ 'ਤੇ ਹੀ ਘਰ ਜਿਹੜੇ ਨੇ ਵਿਗੜਦੇ ਨੇ। ਕੁਝ ਨੂੰਹਾਂ ਵੀ ਗਲਤ ਹੁੰਦੀਆਂ ਨੇ, ਪਰ ਮੇਰੇ ਹਿਸਾਬ ਨਾਲ ਪਹਿਲਾਂ ਬਈ ਸੱਸ ਵੱਡੀ ਹੁੰਦੀ ਹੈ, ਉਹਨੂੰ ਸਮਝਦਾਰੀ ਦਿਖਾਉਣੀ ਚਾਹੀਦੀ ਹੈ, ਕਿਉਂਕਿ ਨੂੰਹ ਤਾਂ ਫਿਰ ਵੀ ਕਿਤੇ ਨਾ ਕਿਤੇ ਉਹਦਾ ਬਚਪਨ ਹੈ। ਤੇ ਜੇ ਸੱਸ ਸਮਝਦਾਰੀ ਦਿਖਾਏ ਤੇ ਨੂੰਹ ਹੌਲੀ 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 ਨਾ ਇਹ ਚੀਜ਼ਾਂ ਉਹ ਸਿੱਖ ਜਾਂਦੀ ਹੈ, ਤੇ ਉਹਨੂੰ ਵੀ ਜਿਉਣ ਦੀ ਜਿਹੜੀ ਹੈ ਕਿ ਸਹੁਰੇ ਘਰ ਦੇ ਵਿੱਚ ਜਾਚ ਆ ਜਾਂਦੀ ਹੈ ਸੱਸ ਨੂੰ ਦੇਖ ਕੇ। ਤੇ ਜੇ ਸੱਸ ਦੇਖੋ ਤਾਨੇ ਮਿਹਣੇ ਦਿੰਦੀ ਹੈ ਤੇ ਫਿਰ ਹੌਲੀ ਹੌਲੀ ਨੂੰਹ ਦਾ ਵੀ ਮੂੰਹ ਖੁੱਲ੍ਹ ਜਾਂਦਾ ਹੈ। ਤੇ ਇਸ ਕਰਕੇ ਸੱਸ ਦਾ ਬਹੁਤ ਵੱਡਾ ਰੋਲ ਹੈ ਆਪਣੇ ਨੂੰਹ ਦੇ ਲਈ ਕਿ ਤੁਸੀਂ ਆਪਣੇ ਘਰ ਨੂੰ ਸਵਰਗ ਬਣਾਉਣਾ ਹੈ ਜਾਂ ਨਰਕ ਬਣਾਉਣਾ ਹੈ, ਠੀਕ ਹੈ ਨਾ? ਇਹਦੇ ਵਿੱਚ ਸੱਸ ਦਾ ਬਹੁਤ ਵੱਡਾ ਰੋਲ ਹੈ, ਜਿਹੜਾ ਕਿ ਸੱਸ ਨੂੰ ਨਿਭਾਉਣਾ ਚਾਹੀਦਾ ਹੈ। ਉਹਨੂੰ ਅਗਰ ਨੂੰਹ ਤੋਂ ਕੋਈ ਗਲਤੀ ਹੁੰਦੀ ਹੈ ਤਾਂ ਉਹਨੂੰ ਪਿਆਰ ਦੇ ਨਾਲ ਬੈਠ ਕੇ ਸਮਝਾਇਆ ਜਾਏ। ਤਾਂ ਮੇਰੇ ਹਿਸਾਬ ਦੇ ਨਾਲ ਜਦੋਂ ਤੁਸੀਂ ਨੂੰਹ ਨੂੰ ਪਿਆਰ ਦਿਓਗੇ ਨਾ, ਹੱਦ ਤੋਂ ਜ਼ਿਆਦਾ ਪਿਆਰ ਦੇ ਕੇ ਦੇਖੋ, ਜੇ ਤੁਹਾਨੂੰ ਨੂੰਹ ਮੰਮੀ ਜੀ ਮੰਮੀ ਜੀ ਨਾ ਕਰਦੀ ਫਿਰੇ। ਇਹ ਇੱਕ ਹਕੀਕਤ ਹੈ, ਠੀਕ ਹੈ ਨਾ? ਇਹ ਇੱਕ ਸੱਚ ਹੈ। ਤੇ ਅਸੀਂ ਕੀ ਨੂੰਹ ਦੇ ਆਏ ਹਾਂ, ਅਸੀਂ ਕਹਿੰਦੇ ਹਾਂ, ਲਓ ਜੀ ਸਾਡੀ ਧੀ ਨੂੰ ਤਾਂ ਸਾਰੀ ਅਕਲ ਹੈ, ਨੂੰਹ ਨੂੰ ਤਾਂ ਇਹਦੀ ਮਾਂ ਨੇ ਕੁਛ ਸਿਖਾਇਆ ਨਹੀਂ। ਦੇਖੋ ਜੀ, ਜਿਹੜੀਆਂ ਧੀਆਂ ਹੁੰਦੀਆਂ ਨੇ ਨਾ, ਮਾਵਾਂ ਦੇ ਘਰ ਲਾਡਲੀਆਂ ਹੀ ਰਹਿੰਦੀਆਂ ਨੇ, ਤੇ ਸਹੁਰੇ ਆ ਕੇ ਹੀ ਉਹਨਾਂ ਨੂੰ ਮੱਤ ਦਿੱਤੀ ਜਾਂਦੀ ਹੈ। ਸਹੁਰੇ ਘਰ ਆ ਕੇ ਹੀ ਉਹ ਸਿਆਣੀਆਂ ਬਣਦੀਆਂ ਨੇ। ਸੱਸਾਂ ਹੀ ਉਹਨਾਂ ਨੂੰ ਸਿਆਣੀਆਂ ਬਣਾਉਂਦੀਆਂ ਨੇ ਤੇ ਸੱਸਾਂ ਹੀ ਉਹਨਾਂ ਨੂੰ ਕਮਲੇ ਬਣਾ ਦਿੰਦੀਆਂ ਨੇ। ਤੇ ਇਸ ਕਰਕੇ ਸੱਸ ਦਾ ਬਹੁਤ ਵੱਡਾ ਰੋਲ ਹੈ ਕਿ ਆਪਣੀ ਨੂੰਹ ਨੂੰ ਬੇਟੀ ਵਾਲਾ ਪਿਆਰ ਦੇ ਕੇ ਉਹਨੂੰ ਦੁਨੀਆ ਦੇ ਵਿੱਚ, ਆਪਣੇ ਰਿਸ਼ਤੇਦਾਰੀ ਦੇ ਵਿੱਚ, ਭੈਣ ਭਰਾਵਾਂ ਦੇ ਵਿੱਚ ਉਹਦਾ ਕਿਸ ਤਰ੍ਹਾਂ ਦਾ ਤੁਸੀਂ ਇੰਟਰੋਡਿਊਸ ਉਹਨੂੰ ਕਰਾਉਂਦੇ ਹੋ ਕਿ ਵੀ ਮੇਰੀ ਨੂੰਹ ਬਹੁਤ ਸੋਹਣੀ ਹੈ, ਮੇਰੀ ਨੂੰਹ ਬਹੁਤ ਸੁਚੱਜੀ ਹੈ, ਮੇਰੀ ਨੂੰਹ ਬਹੁਤ ਸਾਡਾ ਧਿਆਨ ਰੱਖਦੀ ਹੈ ਨਾ। ਕਿਉਂਕਿ ਇਹ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਨੇ ਨਾ, ਇਹ ਬਹੁਤ ਜ਼ਿਆਦਾ ਅਸਰ ਕਰਦੀਆਂ ਨੇ ਜ਼ਿੰਦਗੀ 'ਤੇ। ਜੇ ਹੁਣ ਨੂੰਹ ਆਈ ਹੈ ਤੁਹਾਡੇ ਘਰੇ ਪਹਿਲੀ ਵਾਰੀ, ਕੋਈ ਰਿਸ਼ਤੇਦਾਰ ਆਇਆ, ਤੁਸੀਂ ਨੂੰਹ ਦੀ ਬੁਰਾਈ ਕਰਨ ਲੱਗ ਗਏ ਹੋ, ਠੀਕ ਹੈ, ਨੂੰਹ ਦੀ ਪਿੱਠ ਪਿੱਛੇ ਕਰ ਰਹੇ, ਅਚਾਨਕ ਨੂੰਹ ਪਾਣੀ ਲੈ ਕੇ ਆਈ ਜਾਂ ਚਾਹ ਲੈ ਕੇ ਆਈ, ਉਹਨੇ ਕੁਛ ਸੁਣ ਲਿਆ, ਤਾਂ ਦੇਖੋ ਉਹਦਾ ਅੰਦਰ ਇੰਨਾ ਕੁ ਜ਼ਿਆਦਾ ਸੜ ਜਾਂਦਾ ਜੇ ਨਾ ਕਿ ਉਹ ਰਿਸ਼ਤਿਆਂ ਦੇ ਵਿੱਚ ਫਿਰ ਨਾ ਸੱਚੀ ਮੁੱਚੀ ਅੱਗ ਹੀ ਲੱਗ ਜਾਂਦੀ ਹੈ, ਤੇ ਫਿਰ ਉਹ ਅੱਗ ਕਦੇ ਬੁਝਦੀ ਨਹੀਂ ਹੈ। ਤੇ ਇਸ ਕਰਕੇ ਦੇਖੋ, ਜੇ ਨੂੰਹ ਦੇ ਵਿੱਚ ਕੋਈ ਗਲਤੀ, ਕੋਈ ਕਮੀ ਪੇਸ਼ੀ ਹੁੰਦੀ ਵੀ ਹੈ ਨਾ, ਤੇ ਉਹਨੂੰ ਛੁਪਾ ਕੇ ਰੱਖੋ, ਤੇ ਹੌਲੀ ਹੌਲੀ ਟਾਈਮ ਦੇ ਨਾਲ ਦੇਖੋ ਜੀ ਨੂੰਹ ਸਮਝ ਜਾਂਦੀ ਹੈ, ਉਹ ਆਪਣੀਆਂ ਗਲਤੀਆਂ ਤੋਂ ਬਹੁਤ ਕੁਝ ਸਿੱਖ ਲੈਂਦੀ ਹੈ।
ਪਰ ਸੱਸ ਦਾ ਬਹੁਤ ਵੱਡਾ ਰੋਲ ਹੈ ਕਿ ਆਪਣੀ ਨੂੰਹ ਨੂੰ ਆਪਣੀ ਧੀ ਦੀ ਤਰ੍ਹਾਂ ਸਮਝਾਏ, ਧੀ ਦੀ ਤਰ੍ਹਾਂ ਪਿਆਰ ਦੇ, ਕਿ ਜਿਸ ਤਰ੍ਹਾਂ ਇੱਕ ਬੇਟੀ ਤੋਂ ਗਲਤੀ ਹੋ ਜਾਏ ਤੇ ਮਾਂ ਪਿਓ ਨੂੰ ਪਤਾ ਨਹੀਂ ਲੱਗਣ ਦਿੰਦੀ, ਭਰਾ ਨੂੰ ਪਤਾ ਨਹੀਂ ਲੱਗਣ ਦਿੰਦੀ ਤੇ ਉਹਦੀ ਗਲਤੀ ਤੇ ਪਰਦਾ ਪਾ ਲੈਂਦੀ ਹੈ। ਤੇ ਕਿਉਂ ਨਾ ਨੂੰਹ ਨੂੰ ਵੀ ਇਸੇ ਤਰ੍ਹਾਂ ਸਮਝਿਆ ਜਾਏ ਕਿ ਬੇਟਾ, ਅੱਗੇ ਤੋਂ ਤੁਸੀਂ ਇਹ ਗਲਤੀ ਨਹੀਂ ਕਰਨੀ, ਹੈ ਨਾ? ਤੇ ਆਪਣੇ ਆਪ ਹੀ ਤੁਹਾਨੂੰ ਨੂੰਹ ਮੰਮੀ ਜੀ, ਮੰਮੀ ਜੀ ਕਰਦੀ ਰਹੇਗੀ। ਤੇ ਜੇ ਤੁਸੀਂ ਉਹਦੀ 24 ਘੰਟੇ ਬੁਰਾਈ ਕਰਦੇ ਰਹੋਗੇ, ਬੁਰਾਈ ਕਰਦੇ ਰਹੇ, ਕਰਦੇ ਰਹੇ, ਇੱਕ ਦਿਨ ਉਹ ਸੱਚਮੁੱਚ ਬੁਰੀ ਬਣ ਜਾਂਦੀ ਹੈ। ਫਿਰ ਉਹ ਤੁਸੀਂ ਕੋਲ ਤੜਪਦੇ ਰਹੋ, ਤੁਹਾਨੂੰ ਪਾਣੀ ਦਾ ਘੁੱਟ ਨਹੀਂ ਦਿੰਦੀ। ਡਾਕਟਰ ਤਾਂ ਦੂਰ ਦੀ ਗੱਲ ਹੈ, ਉਹ ਤੁਹਾਨੂੰ ਪਾਣੀ ਦਾ ਘੁੱਟ ਨਹੀਂ ਦੇਗੀ। ਤੇ ਫਿਰ ਅਸੀਂ ਕਹਿੰਦੇ ਹਾਂ ਜੀ ਸਾਡੀ ਨੂੰਹ ਬੜੀ ਭੈੜੀ ਹੈ। ਫਿਰ ਅਸੀਂ ਗਾਲਾਂ ਕੱਢਦੇ ਹਾਂ, ਲੋਕਾਂ ਦੇ ਅੱਗੇ ਜਾ ਕੇ ਅਸੀਂ ਰੋਂਦੇ ਹਾਂ। ਗਲਤੀ ਸਾਡੀ ਆਪਣੀ ਹੁੰਦੀ। ਮੈਂ ਵੀ ਸੱਸ ਬਣਨਾ ਹੈ, ਮੇਰੇ ਘਰੇ ਵੀ ਨੂੰਹ ਨੇ ਆਉਣਾ ਹੈ। ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਜੋ ਦੇਖੇ, ਠੀਕ ਹੈ ਨਾ, ਜੋ ਜਾਂ ਮੈਂ ਆਪਣੀ ਮਾਂ ਦਾਦੀ ਦਾ ਜੋ ਵਰਤਾਅ ਵੇਖਿਆ, ਜਾਂ ਮੈਂ ਆਪਣੇ ਮਤਲਬ ਆਂਢ ਗੁਆਂਢ, ਦੇਖੋ ਜੀ, ਜ਼ਿੰਦਗੀ ਦਾ ਸੱਚ ਚਰਚਾ ਇਹੀ ਹੈ ਕਿ ਜੋ ਵੀ ਆਪਾਂ ਬਚਪਨ ਦੇ ਵਿੱਚ, ਜਵਾਨੀ ਦੇ ਵਿੱਚ ਆਪਾਂ ਦੇਖਦੇ ਹਾਂ, ਉਹਨਾਂ ਚੀਜ਼ਾਂ ਤੋਂ ਆਪਾਂ ਬਹੁਤ ਕੁਝ ਸਿੱਖਦੇ ਹਾਂ। ਉਹਨਾਂ ਚੀਜ਼ਾਂ ਤੋਂ ਸਿੱਖ ਕੇ ਆਪਾਂ ਜ਼ਿੰਦਗੀ ਜਿਉਣਾ ਸਿੱਖਦੇ ਹਾਂ। ਤੇ ਜਿਸ ਕਰਕੇ ਅੱਜ ਮੈਂ ਇਹ ਚਰਚਾ ਕਰ ਰਹੀ ਹਾਂ ਕਿ ਆਪਾਂ ਨੂੰ ਨੂੰਹ ਦੇ ਨਾਲ ਇੱਕ ਬੇਟੀ ਵਾਲਾ ਰਿਸ਼ਤਾ ਬਣਾ ਕੇ ਰੱਖਣਾ ਚਾਹੀਦਾ ਹੈ। ਇਹ ਇੱਕ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਰਿਸ਼ਤਾ ਹੈ। ਜੇ ਨੂੰਹ ਸੱਸ ਦਾ ਪਿਆਰ ਅਗਰ ਬਣ ਜਾਏ, ਇੱਕ ਤਾਲਮੇਲ ਬਣ ਜਾਏ, ਤੇ ਘਰ ਸਵਰਗ ਬਣ ਜਾਂਦਾ ਹੈ, ਤੇ ਜੇ ਤਾਲਮੇਲ ਨਾ ਬਣੇ ਤੇ ਘਰ ਨਰਕ ਬਣ ਜਾਂਦਾ ਹੈ। ਰਿਸ਼ਤੇ ਸਾਰੇ ਹੌਲੀ ਹੌਲੀ ਬਿਖਰ ਜਾਂਦੇ ਨੇ, ਨਿਖੜਨੇ ਸ਼ੁਰੂ ਹੋ ਜਾਂਦੇ ਨੇ ਰਿਸ਼ਤੇ। ਨਾ ਹੀ ਇਹ ਸੱਚ ਜਾਣੋ ਕਿ ਅਗਰ ਤੁਸੀਂ ਨੂੰਹ ਦੇ ਨਾਲ ਗਲਤ ਵਤੀਰਾ ਰੱਖੋਗੇ ਕਿ ਕਿਤੇ ਨਾ ਕਿਤੇ ਅਸਰ ਤੁਹਾਡੇ ਬੇਟੇ ਦੀ ਜ਼ਿੰਦਗੀ ਤੇ ਵੀ ਪਏਗਾ, ਤੁਹਾਡੀ ਬੇਟੀ ਦੀ ਜ਼ਿੰਦਗੀ ਤੇ ਵੀ ਪਏਗਾ। ਹਰ ਇੱਕ ਪਰਿਵਾਰ ਦੇ ਹਰ ਇੱਕ ਮੈਂਬਰ ਦੇ ਉੱਤੇ ਅਸਰ ਪੈਂਦਾ ਹੈ। ਤੇ ਇਸ ਕਰਕੇ ਮੇਰੀ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਜਦੋਂ ਵੀ ਨੂੰਹ ਘਰੇ ਆਉਂਦੀ ਹੈ, ਹੋ ਸਕਦਾ ਕਿਸੇ ਨੂੰ ਬੁਰਾ ਵੀ ਲੱਗ ਜਾਏ ਮੇਰਾ ਬੋਲਣਾ, ਪਰ ਜਦੋਂ ਵੀ ਆਪਣੀ ਨੂੰਹ ਘਰੇ ਆਉਂਦੀ, ਉਹਨੂੰ ਧੀ ਵਾਲਾ ਪਿਆਰ ਦੇ ਕੇ ਦੇਖੋ ਤੇ ਉਹ ਤੁਹਾਡੇ ਪੈਰਾਂ ਥੱਲੇ ਤਲੀਆਂ ਵਿਛਾ ਦੇਗੀ। ਉਹਨੂੰ ਸਮਝਾਓ, ਇੱਕ ਧੀ ਦੀ ਤਰ੍ਹਾਂ ਸਮਝਾਓ, ਇੱਕ ਨੂੰਹ ਦੀ ਤਰ੍ਹਾਂ ਨਹੀਂ ਕਦੇ ਵੀ। ਤੇ ਮੇਰਾ ਇਹਦੇ ਵਿੱਚ ਕਿਸੇ ਦਾ ਦਿਲ ਦੁਖਾਉਣ ਦਾ ਬਿਲਕੁਲ ਕੋਈ ਇਰਾਦਾ ਨਹੀਂ, ਸਿਰਫ ਇੱਕ ਰਿਸ਼ਤੇ ਦੇ ਉੱਪਰ ਬੈਠੇ ਬੈਠੇ ਖਿਆਲ ਆਇਆ ਤੇ ਮੈਂ ਸੋਚਿਆ ਵੀ ਚਲੋ ਇਹ ਚਰਚਾ ਕਹਾਣੀ ਦੇ ਰੂਪ ਦੇ ਵਿੱਚ ਪੇਸ਼ ਕੀਤੀ ਜਾਏ। ਹੋ ਸਕਦਾ ਹੈ ਕਿ ਮੇਰੀ ਕਿਸੇ ਛੋਟੀ ਜਿਹੀ ਕੋਈ ਗੱਲ ਦੇ ਉੱਤੇ ਕਿਸੇ ਨੂੰ ਬੁਰਾ ਵੀ ਲੱਗ ਸਕਦਾ ਹੈ, ਤੇ ਕਿਸੇ ਦੇ ਅੰਦਰ ਉਹ ਜਾ ਕੇ ਗੱਲ ਬੈਠ ਵੀ ਸਕਦੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਉਹ ਗੱਲ ਅੰਦਰ ਬੈਠ ਸਕਦੀ ਹੈ ਔਰ ਹੋ ਸਕਦਾ ਕਿ ਕਿਸੇ ਦੀ ਜ਼ਿੰਦਗੀ ਜਿਉਣ ਦਾ ਤਰੀਕਾ ਬਦਲ ਜਾਏ। ਮੇਰਾ ਮਕਸਦ ਇਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ ਤੇ ਕਿਸੇ ਵੀ ਬਜ਼ੁਰਗ ਨੂੰ ਕਦੇ ਅਨਾਥ ਆਸ਼ਰਮ ਨਾ ਜਾਣਾ ਪਏ, ਕਦੇ ਕਿਸੇ ਬਜ਼ੁਰਗ ਨੂੰ ਰੋਣਾ ਕਲਪਣਾ ਨਾ ਪਏ ਕਿ ਸਾਨੂੰ ਨੂੰਹ ਪੁੱਛਦੀ ਨਹੀਂ ਹੈ। ਅੱਜ ਦੇ ਟਾਈਮ ਦੇ ਵਿੱਚ ਜਿੰਨਾ ਨੂੰਹ ਨੂੰ ਪਿਆਰ ਦਿਓਗੇ, ਸਤਿਕਾਰ ਕਰੋਗੇ, ਤੇ ਕੱਲ੍ਹ ਨੂੰ ਤੁਹਾਨੂੰ ਬੁਢਾਪੇ ਦੇ ਵਿੱਚ ਸੰਭਾਲੇਗੀ, ਨਹੀਂ ਤਾਂ ਬੁਢਾਪੇ ਦੇ ਵਿੱਚ ਨੂੰਹ ਨਹੀਂ ਸੰਭਾਲੇਗੀ। ਤੇ ਫਿਰ ਅਸੀਂ ਕਹਿੰਦੇ ਹਾਂ ਜੀ ਸਾਡੀਆਂ ਧੀਆਂ ਸਾਡਾ ਦੁੱਖ ਸੁੱਖ ਸੁਣਦੀਆਂ ਨੇ, ਤੇ ਕਿਉਂ ਨਾ ਅਸੀਂ ਆਪਣੀਆਂ ਨੂੰਹਾਂ ਨੂੰ ਆਪਣੀਆਂ ਧੀਆਂ ਬਣਾ ਕੇ ਰੱਖੀਏ, ਠੀਕ ਹੈ ਨਾ ਜੀ। ਤੇ ਨੂੰਹ ਦਾ ਵੀ ਫਰਜ਼ ਓਨਾ ਹੀ ਹੈ, ਇਹ ਨਹੀਂ ਹੈ ਕਿ ਸੱਸ ਦਾ ਰੋਲ ਹੈ ਤੇ ਨੂੰਹ ਦਾ ਕੋਈ ਰੋਲ ਨਹੀਂ ਹੈ। ਜੇ ਸੱਸ ਤੁਹਾਨੂੰ ਇੰਨੇ ਪਿਆਰ ਦੇ ਨਾਲ ਰੱਖਦੀ ਹੈ, ਜੇ ਉਹ ਡਾਂਟ ਵੀ ਦਿੰਦੀ ਹੈ, ਜੇ ਉਹ ਝਿੜਕ ਵੀ ਦਿੰਦੀ ਹੈ, ਤੇ ਨੂੰਹ ਨੂੰ ਚਾਹੀਦਾ ਹੈ ਕਿ ਕੋਈ ਗੱਲ ਨਹੀਂ, ਮੇਰੀ ਮਾਂ ਵੀ ਤਾਂ ਮੈਨੂੰ ਝਿੜਕ ਦਿੰਦੀ ਹੈ। ਤੇ ਨੂੰਹ ਨੂੰ ਵੀ ਆਪਣੀ ਸੱਸ ਦੇ ਨਾਲ ਓਨੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਰਹਿਣਾ ਚਾਹੀਦਾ ਹੈ ਤੇ ਉਹਨਾਂ ਦੀ ਹਰ ਇੱਕ ਗੱਲ ਦਾ ਮਾਣ ਰੱਖਣਾ ਚਾਹੀਦਾ ਹੈ। ਅਗਰ ਉਹ ਕਿਤੇ ਗੱਲੋਂ ਆਪਾਂ ਨੂੰ ਰੋਕ ਰਹੀ ਹੈ, ਠੀਕ ਹੈ ਨਾ, ਤੇ ਆਪਾਂ ਨੂੰ ਦੋ ਵਾਰੀ ਸੋਚਣਾ ਜ਼ਰੂਰ ਚਾਹੀਦਾ ਕਿ ਉਹ ਕਿਉਂ ਰੋਕ ਰਿਹਾ, ਕਿਉਂਕਿ ਉਹਨਾਂ ਦਾ ਤਜਰਬਾ ਜਿਹੜਾ ਹੈ ਜ਼ਿੰਦਗੀ ਦਾ ਹੰਢਾਇਆ ਹੋਇਆ ਤਜਰਬਾ ਹੈ। ਅਸੀਂ ਅਜੇ ਉਸ ਜ਼ਿੰਦਗੀ ਦੇ ਵਿੱਚ ਪੈਰ ਰੱਖਣਾ ਹੈ ਤੇ ਸੱਸ ਨੇ ਉਹ ਜ਼ਿੰਦਗੀ ਜੀ ਲਈ ਹੈ, ਤੇ ਇਸ ਕਰਕੇ ਉਹਨਾਂ ਦਾ ਤਜਰਬਾ ਜਿਹੜਾ ਸਾਡੇ ਤੋਂ ਵੱਡਾ ਹੈ। ਤੇ ਨੂੰਹ ਨੂੰ ਇਹ ਚੀਜ਼ ਜ਼ਰੂਰ ਸੋਚਣੀ ਚਾਹੀਦੀ ਹੈ। ਤੇ ਨੂੰਹ ਤੇ ਸੱਸ ਦੇ ਪਿਆਰ ਨਾਲ ਘਰ ਸਵਰਗ ਬਣ ਸਕਦਾ ਹੈ ਤੇ ਤਕਰਾਰ ਨਾਲ ਨਰਕ ਬਣ ਸਕਦਾ ਹੈ, ਠੀਕ ਹੈ ਨਾ ਜੀ। ਜੇ ਮੇਰੀ ਇਹ ਚਰਚਾ ਤੁਹਾਨੂੰ, ਮੇਰੀ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਪਲੀਜ਼ ਇਹ ਵੀ ਜ਼ਰੂਰ ਦੱਸਿਓ ਕਿ ਮੈਂ ਜੋ ਚਰਚਾ ਕੀਤੀ ਹੈ ਉਹਦੇ ਵਿੱਚ ਕੋਈ ਜੇ ਗਲਤੀ ਹੋ ਗਈ ਹੈ ਮੇਰੇ ਤੋਂ, ਤੇ ਤਾਂ ਵੀ ਜ਼ਰੂਰ ਲਿਖਿਆ ਜੇ, ਤਾਂ ਕਿ ਮੈਂ ਅੱਗੇ ਤੋਂ ਆਪਣੀ ਕਿਸੇ ਚਰਚਾ ਦੇ ਵਿੱਚ ਕੋਈ ਇਹ ਗਲਤੀ ਨਾ ਕਰਾਂ, ਮੈਂ ਉਸ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂ, ਠੀਕ ਹੈ ਨਾ ਜੀ। ਆਪਣੇ ਵੱਲੋਂ ਮੈਂ ਕਦੇ ਕਿਸੇ ਦਾ ਦਿਲ ਦੁਖਾਉਣ ਵਾਲੀ ਕਦੇ ਕੋਈ ਗੱਲ ਨਹੀਂ ਕਰਦੀ। ਮੈਂ ਦੇਖੋ ਜੀ ਕਦੀ ਵੀ ਕਿਸੇ ਦਾ ਨਾਂ ਜਾਂ ਕੋਈ ਪਿੰਡ ਥਾਂ ਨਹੀਂ, ਕਿਉਂਕਿ ਆਪਾਂ ਰਿਸ਼ਤੇ ਦੀ ਚਰਚਾ ਕਰ ਰਹੇ ਹਾਂ ਔਰ ਇਹ ਰਿਸ਼ਤੇ ਆਪਣੇ ਘਰ ਦੇ ਵਿੱਚ ਸਾਰਿਆਂ ਦੇ ਕੋਲ ਨੇ, ਠੀਕ ਹੈ, ਸਾਰੇ ਆਪਾਂ ਇਹਨਾਂ ਰਿਸ਼ਤਿਆਂ ਦੇ ਵਿੱਚ ਹੀ ਜੀ ਰਹੇ ਹਾਂ। ਤੇ ਚਲੋ ਜੀ, ਹੁਣ ਤੁਸੀਂ ਸਾਨੂੰ ਦਿਓ ਇਜਾਜ਼ਤ ਤੇ ਸਾਡੀ ਅਗਲੀ ਚਰਚਾ ਦਾ ਕਰੋ ਵੇਟ ਕਿ ਅਗਲੀ ਚਰਚਾ ਆਪਾਂ ਕਿਹੜੇ ਰਿਸ਼ਤੇ ਦੇ ਉੱਤੇ ਕਰਨੀ ਹੈ, ਠੀਕ ਹੈ ਨਾ ਜੀ। ਕਦੇ ਕਦੀ ਮੈਂ ਵੀ ਚਰਚਾ ਕਰਦੇ ਹੋਏ ਨਾ ਥੋੜ੍ਹੀ ਭਾਵੁਕ ਜਿਹੀ ਹੋ ਜਾਂਦੀ ਹਾਂ ਤੇ ਮੈਂ ਆਪਣੇ ਆਪ ਨੂੰ ਬੜੀ ਮੁਸ਼ਕਿਲ ਨਾਲ ਕੰਟਰੋਲ ਕਰਨੀ ਹਾਂ, ਕਿਉਂਕਿ ਇਹ ਇੱਕ ਜ਼ਿੰਦਗੀ ਦਾ ਸੱਚ ਹੈ। ਕਿਉਂਕਿ ਮੈਂ ਵੀ ਇੱਕ ਨੂੰਹ ਹਾਂ, ਸੱਸ ਅਜੇ ਮੈਂ ਨਹੀਂ ਬਣੀਗੀ ਤੇ ਮੈਂ ਵੀ ਇੱਕ ਨੂੰਹ ਹਾਂ, ਤੇ ਕਦੇ ਕਦੇ ਆਪਣੇ ਦਿਨ ਵੀ ਯਾਦ ਆ ਜਾਂਦੇ ਨੇ, ਆਪਣੀਆਂ ਗਲਤੀਆਂ ਵੀ ਯਾਦ ਆ ਜਾਂਦੀਆਂ ਨੇ, ਕਿਉਂਕਿ ਗਲਤੀਆਂ ਸਾਰੇ ਕਰਦੇ ਨੇ। ਤੇ ਚਲੋ ਜੀ, ਫਿਰ ਆਪਾਂ ਚੱਲਦੇ ਹਾਂ ਤੇ ਨਵੀਂ ਚਰਚਾ ਦਾ ਕਰੋ ਵੇਟ।
ਤੇ ਤਦ ਤੱਕ ਤੁਸੀਂ ਫਿਰ ਸਾਰੇ ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ ਤੇ ਮੇਰੀ ਅਗਲੀ ਚਰਚਾ ਦਾ ਵੇਟ ਬੇਸਬਰੀ ਨਾਲ ਕਰੋ ਤੇ ਮੈਂ ਬਹੁਤ ਜਲਦੀ ਲੈ ਕੇ ਆਵਾਂਗੀ। ਸਾਰਿਆਂ ਨੂੰ ਫਿਰ ਤੋਂ ਸਤਿ ਸ੍ਰੀ ਅਕਾਲ ਜੀ। ਮਿਲਦੇ ਹਾਂ ਅੱਗੇ ਨਵੀਂ ਚਰਚਾ ਲੈ ਕੇ। ਓਕੇ, ਬਾਏ ਜੀ।